ਇੱਥੇ ਕੰਮਾਂ
ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਸਾਡੀ ਪੰਚਾਇਤ ਪਿੰਡ ਫੂਸ ਮੰਡੀ ਅਤੇ ਪੰਜਾਬ ਸਰਕਾਰ ਵੱਲੋਂ ਨਸ਼ਾ ਛੁਡਾਓ ਅਭਿਆਨ ਦੇ ਤਹਿਤ ਤੇ ਜਵਾਨੀ ਬਚਾਓ, ਸਾਡੇ ਹਲਕੇ ਦੇ ਚੇਅਰਮੈਨ ਇੰਪਰੂਵਮੈਂਟ ਟਰੱਸਟ ਦੇ ਜਸਵਿੰਦਰ ਸਿੰਘ ਭੱਲਾ ਜੀ, ਸਾਡੇ ਜ਼ਿਲ੍ਹੇ ਦੇ ਡੀਸੀ ਸਾਹਿਬ ਸ਼ੌਕਤਚੰਦ ਪਰੇ ਜੀ, ਬੀਡੀਓ ਸਾਹਿਬ, ਸਾਡੇ ਸੈਕਟਰੀ ਸਾਹਿਬ, ਸਾਰਿਆਂ ਦੀ ਮਿਹਰਬਾਨੀ ਸਦਕਾ ਸਾਡੇ ਜਿਹੜੀ ਨਵੇਂ ਯੂਥ ਦੇ ਲਈ ਇੱਕ ਖੇਡਾਂ ਦੀ ਕਿੱਟ ਕ੍ਰਿਕਟ ਦੀ, ਜਿਹੜੀ ਕਿ ਮੁੰਡਿਆਂ ਦੇ ਕਾਫੀ ਚਿਰ ਦੀ ਡਿਮਾਂਡ ਸੀਗੀ, ਉਹ ਸਾਨੂੰ ਪੰਜਾਬ ਸਰਕਾਰ ਤੇ ਸਾਡੇ ਪ੍ਰਸ਼ਾਸਨ ਵੱਲੋਂ ਆਈ ਹੈ। ਅਸੀਂ ਉਸ ਦਾ ਧੰਨਵਾਦ ਕਰਦੇ ਹਾਂ। ਸਾਡੀ ਅੱਜ ਨਗਰ ਪੰਚਾਇਤ ਵੀ ਮੌਜੂਦ ਆ, ਸਾਰੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਪ੍ਰਧਾਨ ਜੀ, ਤੁਸੀਂ ਵੀ ਦੱਸੋ ਕੀ ਕਹਿਣਾ ਚਾਹੋਗੇ? ਵਧੀਆ। ਵਧੀਆ ਜੀ। ਗੁਰਪ੍ਰੀਤ ਸਿੰਘ ਜੀ?
ਠੀਕ ਹੈ, ਬਹੁਤ ਵਧੀਆ ਜੀ।
ਜਵਾਕ ਖੇਡਦੇ ਆ, ਮਿਲਣੀ ਚਾਹੀਦੀ।
ਗੁਰਦੀਪ ਸਿੰਘ ਜੀ, ਆਓ ਮੂਹਰੇ। ਹੈਂ?
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀ ਸਾਡੇ ਵਾਸਤੇ ਇੰਨਾ ਉਪਰਾਲਾ ਕੀਤਾ। ਤੇ ਜਵਾਨੀ ਨੂੰ ਬਚਾਉਣ ਦਾ ਇਹੀ ਇੱਕ ਜਰੀਆ ਰਹਿ ਗਿਆ ਜੀ, ਜਿਹਦੇ ਜਰੀਏ ਜਵਾਨੀ ਆਪਣੀ ਬਚੂਗੀ। ਇੱਕ ਇਹ ਤੇ ਦੂਜਾ ਇੱਕ ਨਸ਼ਿਆਂ ਨੂੰ ਛਡਾਉਣ ਵਾਸਤੇ ਹੋਰ ਉਪਰਾਲੇ ਕੀਤੇ ਜਾਣ।
ਜੀ, ਇੱਕ ਬਹੁਤ ਹੀ ਚੰਗੀ ਗੱਲ ਦੱਸੀ ਹੈ ਕਾਕੇ ਨੇ। ਤੇ ਸੋ ਸਾਡੀ ਇੱਕ ਛੋਟੀ ਜਿਹੀ ਡਿਮਾਂਡ ਇਹ ਵੀ ਹੈ ਵੀ ਸਾਡੇ ਖੇਡਣ ਲਈ ਤਾਂ ਸਾਨੂੰ ਸਮਾਨ ਮਿਲ ਜਾਂਦਾ, ਸਾਡੇ ਲਈ ਖੇਡਣ ਦੇ ਲਈ ਜਿਹੜਾ ਸਮਾਨ ਆ, ਖੇਡਣ ਲਈ ਗਰਾਊਂਡ ਆ, ਉਹਦੀ ਸਾਨੂੰ ਬੜੀ ਸਮੱਸਿਆ ਹੈਗੀ। ਤੇ ਸਾਡੀ ਉਹ ਜੇ ਸਮੱਸਿਆ ਹੱਲ ਹੋ ਜੇ ਤਾਂ ਸਾਡੇ ਜਿਹੜੇ ਕ੍ਰਿਕਟ ਦੀਆਂ ਦੋ ਟੀਮਾਂ ਬਣ ਰਹੀਆਂ ਨਾ, ਉਹਨਾਂ ਦੇ ਲਈ ਅਸੀਂ ਇੱਕ ਵਾਰੀ ਪਹਿਲਾਂ ਸਮਾਨ ਦੇ ਦਿੱਤਾ ਸੀਗਾ, ਮਤਲਬ 4 ਕੁ ਮਹੀਨੇ ਹੋ ਗਏ ਨਾ। ਹਾਂਜੀ। ਤੇ ਹੁਣ ਇਹ ਸਾਡੇ ਯੂਥ ਦੂਜੀ ਟੀਮ ਆ, ਇਹਦੇ ਲਈ ਇਹ ਅਸੀਂ ਦੇ ਰਹੇ ਹਾਂ। ਤੇ ਜਿਹੜਾ ਕਿ ਹੁਣ ਜਦੋਂ ਵੀ ਇਹਨਾਂ ਕੋਲੇ ਸਮਾਨ ਦੀ ਥੋੜ ਆਊਗੀ ਤਾਂ ਉਦੋਂ ਵੀ ਅਸੀਂ ਜਿੰਨੀ ਕੁ ਹੈਲਪ ਹੋਈ ਤੁਹਾਡੀ ਕਰਾਂਗੇ, ਤਾਂ ਕਿ ਨਸ਼ਾ ਤੋਂ ਪ੍ਰਤੀ ਜਵਾਨੀ ਬਚ ਸਕੇ। ਤੇ ਨੀਟੂ ਸਿੰਘ ਜੀ ਇਸ ਕਲੱਬ ਦੇ ਮੇਨ ਆਗੇ। ਨੀਟੂ ਸਿੰਘ ਜੀ, ਤੁਹਾਡਾ ਕੀ ਕਹਿਣਾ ਗਾ?
ਅਸੀਂ ਧੰਨਵਾਦ ਕਰਦੇ ਹਾਂ ਬਈ ਸਾਰੀ ਪੰਚਾਇਤ ਦਾ, ਸਾਰੇ ਮੈਂਬਰ ਸਰਪੰਚ ਦਾ। ਸਾਡੀ ਡਿਮਾਂਡ ਸੀ ਵੀ ਸਾਨੂੰ ਕਿੱਟ ਦਿੱਤੀ ਜਾਵੇ ਤੇ ਉਹ ਸਾਡੀ ਅੱਜ ਪੂਰੀ ਹੋਈ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿੰਨੇ ਵੀ ਸਾਰੇ ਖਿਡਾਰੀ ਆ ਸਾਡੇ, ਸਾਰੇ ਵੀਰ, ਸਾਰਿਆਂ ਦਾ ਧੰਨਵਾਦ।
ਇੱਕ ਲਿਖ ਕੇ ਰੱਖਣਾ ਸਮਾਨ ਤੇ ਪੂਰਾ।
ਆਹ ਸਮਾਨ ਆ ਜਿਹੜਾ ਸਾਡੇ ਕੋਲੇ ਲੈਟਰ ਪੈਡ ਦੇ ਉੱਤੇ ਲਿਖ ਕੇ ਦੇ ਦੇਣਾ।
ਇਹ ਉਹ ਕੀ ਹੈ ਤੁਹਾਡੇ ਵੀ ਲਿਖ ਕੇ ਰੱਖਣਾ ਹੈ। ਲਿਖ ਕੇ ਤੇ ਪੂਰਾ ਗਿਣਤੀ ਯਾਦ ਰੱਖਣੀ ਹੈ।
ਗਿਣਤੀ ਯਾਦ ਰੱਖਣੀ ਹੈ।
ਹਾਂ, ਵੀ ਇੰਨਾ ਸਮਾਨ ਮਿਲਿਆ, ਇੰਨਾ ਸਾਡੇ ਕੋਲ ਹੈਗਾ ਸਮਾਨ
ਮਿਲੇਗਾ। ਇਹਦੇ ਵਿੱਚ ਬੋਲ ਕੇ ਵੀ ਦੱਸ ਦਿਓ, ਸਾਨੂੰ ਤਾਂ ਇਹਦੇ ਬਾਰੇ ਪਤਾ ਹੈ ਨਹੀਂ ਭਰਾਵਾ।
ਆਹ ਬੈਟ ਆ ਬਈ ਦੋ, ਛੇ ਸਟੰਪ ਆ, ਦੋ ਪੈਡਾਂ, ਗਲਵਜ਼ ਆ, ਇੱਕ ਡੱਬਾ ਬੋਲਾਂ ਦਾ ਲੈਦਰ ਦਾ, ਦੋ ਹੈਲਮਟ ਆ।
ਤੇ ਆਹ ਜਾਲੀ
ਇੱਕ ਗਾਰਡ ਆ, ਇਹ ਨਾਲ ਹੀ ਹੁੰਦਾ ਹੈਲਮਟ। ਇੱਕ ਗਾਰਡ ਆ।
ਹਾਂ, ਦੋ ਆ ਗਾਰਡ ਆ ਵੀ।
ਆਹ ਆਰਮ ਬੈਂਡ ਆ ਗਏ। ਹਾਂ, ਦੋ ਗਾਰਡ ਆ, ਦੋ ਪੈਡਾਂ ਆ ਗਈਆਂ।
ਇਹ ਬਸ ਲਿਖ ਕੇ ਚੜਾਓ।
ਦੋ ਹੀ ਬੈਟ ਇਹ।
ਤੇ ਬਾਈ ਇਹ ਬੱਚਿਆਂ ਦਾ ਜਿਹੜਾ ਸੁਪਨਾ ਸੀ ਉਹ ਪੂਰਾ ਹੋਇਆ ਤੇ ਸਾਥੋਂ ਜਿੰਨਾ ਕੁ ਹੋਇਆ ਅਸੀਂ ਸਾਡੀ ਪੰਚਾਇਤ ਨੇ ਕਰ ਸਕੇ ਹਾਂ ਬਾਈ। ਤੇ ਕਈ ਵਾਰੀ ਲੇਟ ਫੇਟ ਹੋ ਜਾਂਦੇ ਤਾਂ ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ, ਹਨਾ। ਤੇ ਸੋ ਵੀਡੀਓ ਚੰਗੀਆਂ ਲੱਗਦੀਆਂ ਬਾਈ ਜੀ ਅੱਗੇ ਸ਼ੇਅਰ ਕਰ ਦਿਆ ਕਰੋ। ਸਾਡਾ ਪਿੰਡ ਫੂਸ ਮੰਡੀ, ਜ਼ਿਲ੍ਹਾ ਬਠਿੰਡਾ, ਬਲਾਕ ਬਠਿੰਡਾ। ਤੇ ਬਹੁਤ ਬਹੁਤ ਧੰਨਵਾਦ ਯੂਥ ਦਾ, ਵਧੇ ਫੁੱਲੇ, ਜਵਾਨੀਆਂ ਮਾਣੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਲਓ ਜੀ, ਅਸਮਾਨ
ਆਹ ਦਿਓ ਠੰਡਾ।